ਪੰਜਾਬੀ ਨਾਵਲ ਦਾ ਉਦਭਵ ਅਤੇ ਵਿਕਾਸ ਇਹ ਤੱਥ ਅਸੀਂ ਪੱਲੀ ਭਾਂਤ ਜਾਣਦੇ ਹਾਂ ਕਿ ਪੰਜਾਬੀ ਨਾਵਲ ਦਾ ਉਦਭਵ ਪੱਛਮੀ ਨਾਵਲ ਦੇ ਪ੍ਰਭਾਵ ਹੇਠਾਂ ਹੋਇਆ ਹੈ ਬਤੌਰ ਰੂਪਕਾਰ ਇਹ ਰੂਪ ਪੱਛਮੀ ਨਾਵਲ ਨਾਲ ਪ੍ਰਵੇਸ਼ ਕੀਤਾ ਜਦਕਿ ਇਸ ਅੰਦਰਲੀ ਰਚਨਾਤਮਕ ਸਮਗਰੀ ਪੰਜਾਬੀਆਂ ਦੇ ਆਪਣੇ ਚਿੰਤਨ ਅਤੇ ਆਪਣੀਆਂ ਪਰੰਪਰਾਵਾਂ ਨਾਲ ਜੁੜੀ ਹੋਈ ਸੀ। ਇਹ ਹੀ ਕਾਰਨ ਹੈ ਕਿ ਅਕਸਰ ਇਹ ਕਿਹਾ ਜਾਂਦਾ ਹੈ ਕਿ ਪੰਜਾਬੀ ਨਾਵਲ ਦੀਆਂ ਕਥਾਨਕ ਰੂੜੀਆਂ ਮੱਦਕਾਲੀ ਕਿੱਸਾ ਕਾਵ ਅਤੇ ਜਨਮ ਸਾਖੀ ਨਾਲ ਜੁੜੀਆਂ ਹੋਈਆਂ ਹਨ ਭਾਈ ਵੀਰ ਸਿੰਘ ਜਿਸ ਨੂੰ ਪੰਜਾਬੀ ਦਾ ਪਹਿਲਾ ਮੌਲਿਕ ਨਾਵਲਕਾਰ ਮੰਨਿਆ ਜਾਂਦਾ ਹੈ ਉਹਨਾਂ ਦੇ ਨਾਵਲ ਨਾਲ ਪੰਜਾਬੀ ਨਾਵਲ ਦਾ ਉਦਭਵ ਹੋਇਆ ਹੈ ਉਹਨਾਂ ਦਾ ਨਾਵਲ ਸੁੰਦਰੀ ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਹੈ ਪਾਈ ਵੀਰ ਸਿੰਘ ਤੋਂ ਪਹਿਲਾਂ ਦੋ ਨਾਵਲ ਅੰਗਰੇਜ਼ੀ ਤੋਂ ਅਨੁਵਾਦ ਹੋਏ ਮਿਲਦੇ ਹਨ ਪਹਿਲਾ ਨਾਵਲ ਪਿਲਗ੍ਰਿਮ ਪ੍ਰੋਗਰੈਸ ਹੈ ਜੋ ਜਨ ਬਨਿਨ ਦੁਆਰਾ ਲਿਖਿਆ ਹੋਇਆ ਸੀ ਇਹ ਨਾਵਲ ਪੰਜਾਬੀ ਵਿੱਚ ਯਿਸੂਈ ਮੁਸਾਫਰ ਦੀ ਯਾਤਰਾ ਦੇ ਨਾਂ ਹੇਠ 1859 ਈਸਵੀ ਵਿੱਚ ਪ੍ਰਕਾਸ਼ਿਤ ਹੋਇਆ ਸੀ ਦੂਸਰਾ ਨਾਵਲ ਅੰਗਰੇਜ਼ੀ ਨਾਵਲ ਦਾ ਅਨੁਵਾਦ ਹੈ ਜਿਸ ਨੂੰ ਲੁਧਿਆਣੇ ਦੇ ਇਸਾਈ ਮਿਸ਼ਨਰੀਆ ਨੇ ਛਪਵਾਇਆ ਸੀ ਜੇਤੁਰੇ ਦਾ ਨਾਵਲ ਦਾ ਕੇਂਦਰੀ ਮਨੋਰਥ ਅੰਗਰੇਜ਼ੀ ਰਾਜ ਦੀ ਵਡਿਆਈ ਅਤੇ ਭਾਰਤੀ ਚਿੰਤਨ ਅਤੇ ਚੇਤਨਾ ਨੂੰ ਛੁਟਿਆਉਣਾ ਸੀ ਅਸਲ ਵਿਦੇਸ਼ ਇਸਾਈਅਤ ਦਾ ਪ੍ਰਚਾਰ ਕਰਨਾ ਸੀ ਇਸ ਤਰ੍ਹਾਂ ਪਿਲਗ੍ਰਿਮ ਪ੍ਰੋਗੇਸਜ ਦਾ ਮੂਲ ਥੀਮ ਜਿੱਥੇ ਇਸਾਈਅਤ ਦੀ ਵਡਿਆਈ ਕਰਨਾ ਸੀ ਉੱਥੇ ਇਸ ਰਚਨਾ ਦੇ ਅੰਤ ਉੱਪਰ ਹਿੰਦੂ ਧਰਮ ਤੇ ਇਸਲਾਮ ਉੱਪਰ ਕਿੰਤੂ ਉਠਾਏ ਹਨ ਡਾਕਟਰ ਜੋਗਿੰਦਰ ਸਿੰਘ ਰਾਹੀ ਜੋਤਿਰੁਦਇ ਦੇ ਥੀਮ ਬਾਰੇ ਇੰਜ ਲਿਖਦੇ ਹਨ ਜੋਤਿਰੁਦਇ ਵਰਗੀਆਂ ਰਚਨਾਵਾਂ ਵਿੱਚ ਯਥਾਰਥਵਾਦੀ ਜੁਗਤਾਂ ਦੁਆਰਾ ਸਾਡੀ ਸਮਾਜਿਕ ਸੱਭਿਆਚਾਰਕ ਜ਼ਿੰਦਗੀ ਦੀਆਂ ਕਮਜ਼ੋਰੀਆਂ ਉਗਾੜੀਆਂ ਗਈਆਂ ਹਨ ਇਨ੍ਹਾਂ ਕਮਜ਼ੋਰੀਆਂ ਦੇ ਹਵਾਲੇ ਨਾਲ ਈਸਾਈਤ ਤੇ ਅੰਗਰੇਜ਼ੀ ਰਾਜ ਤੇ ਪੱਛਮੀ ਸਭਿਅਤਾ ਦੀ ਵਿਹਤਰੀ ਜਤਾਈ ਗਈ ਹੈ ਇਹ ਦੋਵੇਂ ਨਾਵਲ ਭਾਵੇਂ ਈਸਾਈ ਮਿਸ਼ਨਰੀਆਂ ਨੇ ਆਪਣੇ ਪ੍ਰਚਾਰ ਹਿੱਤਾਂ ਲਈ ਪ੍ਰਕਾਸ਼ਿਤ ਕੀਤੇ ਸਨ ਪਰੰਤੂ ਪੰਜਾਬੀ ਵਿੱਚ ਇਹਨਾਂ ਦਾ ਪ੍ਰਕਾਸ਼ਨ ਆਪਣੇ ਆਪ ਵਿੱਚ ਇੱਕ ਇਤਿਹਾਸਿਕ ਘਟਨਾ ਸੀ ਕਿਉਂਕਿ ਇਹਨਾਂ ਰਾਹੀ ਨਾਵਲ ਰੂਪ ਦਾ ਆਗਮਨ ਹੋਇਆ ਸੀ ਪੰਜਾਬੀ ਨਾਵਲ ਦੇ ਇਤਿਹਾਸ ਦੇ ਪ੍ਰਸੰਗ ਵਿੱਚ ਪੰਜਾਬੀ ਦਾ ਪਹਿਲਾ ਮੌਲਿਕ ਨਾਵਲਕਾਰ ਭਾਈ ਵੀਰ ਸਿੰਘ ਹੈ ਉਸਨੇ ਆਪਣੇ ਚਾਰ ਨਾਵਲਾਂ ਸੁੰਦਰੀ ਬੀਜੇ ਸਿੰਘ ਸਤਵੰਤਕੌਰ ਅਤੇ ਬਾਬਾ ਨੋਧਰਾਹੀ ਸਿੱਖ ਇਤਿਹਾਸ ਦੀ ਗੌਰਵਤਾ ਅਤੇ ਸਿੱਖੀ ਦੀ ਵਡਿਆਈ ਨੂੰ ਗਲਪ ਵਿੰਭ ਵਿੱਚ ਪ੍ਰਸਤੁਤ ਕੀਤਾ ਹੈ ਜਿੱਥੇ ਪਹਿਲੇ ਤਿੰਨ ਨਾਵਲ 18ਵੀਂ ਸਦੀ ਦੇ ਇਤਿਹਾਸ ਉੱਪਰ ਕੇਂਦ੍ਰਿਤ ਹਨ ਉਥੇ ਬਾਬਾ ਨੋਦ ਸਿੰਘ ਸਮਕਾਲੀ ਸਮਾਜ ਦੀਆਂ ਉਹਨਾਂ ਸਮੱਸਿਆਵਾਂ ਨੂੰ ਪੇਸ਼ ਕਰਦਾ ਹੈ ਜੋ ਸਿੱਖ ਧਰਮ ਤੋਂ ਵਿਛੜਣ ਜਾਂ ਬੇਮੁਖ ਹੋਣ ਕਾਰਨ ਪੈਦਾ ਹੋਈਆਂ ਹਨ ਭਾਈ ਵੀਰ ਸਿੰਘ ਦੇ ਨਾਵਲ ਸਿੱਖ ਧਰਮ ਸਿੱਖ ਇਤਿਹਾਸ ਅਤੇ ਸਿੱਖ ਨਾਇਕ ਨਾਇਕਾਵਾਂ ਦੀ ਬਹਾਦਰੀ ਨੂੰ ਪ੍ਰਗਟਾਉਂਦੇ ਹਨ ਉਹਨਾਂ ਵਿਚਾਰਾਂ ਦਾ ਪ੍ਰਤੀ ਉੱਤਰ ਹਨ ਜੋ ਸਮਕਾਲੀ ਧਰਮਾਂ ਦੀ ਪ੍ਰਸਪਰ ਖਿਚੋਤੜ ਵਿੱਚੋਂ ਉਭਰੇ ਹਨ ਭਾਈ ਵੀਰ ਸਿੰਘ ਦੇ ਸਮਕਾਲੀ ਨਾਵਲਕਾਰਾਂ ਵਿੱਚੋਂ ਮੋਹਨ ਸਿੰਘ ਵੈਦ ਚਰਨ ਸਿੰਘ ਸ਼ਹੀਦ ਹਰਬਖਸ਼ ਸਿੰਘ ਦਾ ਨਾਂ ਵਰਣਨਯੋਗ ਹੈ ਜਿਨ੍ਹਾਂ ਨੇ ਸਿੱਖ ਧਰਮ ਅਤੇ ਸਿੱਖ ਧਰਮ ਤੋਂ ਟੁੱਟੇ ਸਮਾਜ ਦੀਆਂ ਅਲਾਮਤਾਂ ਦਾ ਗਲਪੀ ਰੂਪ ਪ੍ਰਸਤੁਤ ਕੀਤਾ ਹੈ ਭਾਈ ਮੋਹਨ ਸਿੰਘ ਵੈਦ ਦੇ ਨਾਵਲ ਸੁਖਦੇਵ ਕੌਰ ਇੱਕ ਸਿੱਖ ਕਰਾਣਾ ਕਪਟੀ ਮਿੱਤਰ ਸੁਸ਼ੀਲ ਵਿਧਵਾ ਦੰਪਤੀ ਪਿਆਰ ਅਤੇ ਲੜਾਕੀ ਸੱਸ ਕਾफी ਪ੍ਰਸਿੱਧ ਰਹੇ ਹਨ ਚਰਨ ਸਿੰਘ ਸ਼ਹੀਦ ਦੇ ਤਿੰਨ ਇਤਿਹਾਸਿਕ ਨਾਵਲ ਦਲੇਰਕੌਰ ਰਣਜੀਤਕੌਰ ਅਤੇ ਚੰਚਲ ਮੂਰਤੀ ਹਨ ਇਸੇ ਤਰ੍ਹਾਂ ਸ਼ਰਾਬ ਕੌਰ ਅਤੇ ਦੋ ਵੋਟੀਆਂ ਨਾਵਲ ਰਾਹੀ ਚਰਨ ਸਿੰਘ ਸ਼ਹੀਦ ਨੇ ਸਮਾਜਿਕ ਬੁਰਾਈਆਂ ਨੂੰ ਉਗાડਿਆ ਹੈ ਮੋਹਨ ਸਿੰਘ ਵੈਦ ਅਤੇ ਚਰਨ ਸਿੰਘ ਸ਼ਹੀਦ ਨੇ ਜਿੱਥੇ ਭਾਈ ਵੀਰ ਸਿੰਘ ਵਾਂਗ ਸਿੱਖ ਇਤਿਹਾਸ ਅਤੇ ਸਿੱਖ ਧਰਮ ਦੀ ਉੱਤਮਤਾ ਨੂੰ ਪ੍ਰਗਟਾਇਆ ਹੈ ਉਥੇ ਨਾਲ ਹੀ ਆਪਣੇ ਕੁਝ ਨਾਵਲਾਂ ਵਿੱਚ ਸਮਾਜਿਕ ਕੁਰੀਤੀਆਂ ਉੱਪਰ ਵੀ ਡੂੰਗਾ ਵਾਰ ਕੀਤਾ ਹੈ ਹਰਬਖਸ਼ ਸਿੰਘ ਦਾ ਨਾਵਲ ਸ਼ਕੁੰਤਲਾ ਭਾਰਤ ਦੀ ਆਜ਼ਾਦੀ ਦੇ ਸੰਘਰਸ਼ ਨਾਲ ਉਸਰਿਆ ਹੈ ਅਮਰ ਸਿੰਘ ਛਾਪੇਵਾਲਾ ਨੇ ਛੋਟੀ ਨੂੰ ਕਰਦਾ ਨਿਰਵਾ ਅਤੇ ਪ੍ਰੇਮਕੌਰ ਨਾਵਲ ਲਿਖੇ ਹਨ ਇਸੇ ਦੌਰਾਨ ਮਾਸਟਰ ਤਾਰਾ ਸਿੰਘ ਨੇ ਦੋ ਨਾਵਲ ਲਿਖੇ ਹਨ ਪਹਿਲਾ ਨਾਵਲ ਬਾਬਾ ਤੇਗਾ ਸਿੰਘ ਸਿੱਖ ਇਤਿਹਾਸ ਦੇ ਪਿਛੋਕੜ ਉੱਪਰ ਟਿਕਿਆ ਹੈ ਅਤੇ ਦੂਜੇ ਨਾਵਲ ਪ੍ਰੇਮ ਲਗਨ ਵਿੱਚ ਅਕਾਲੀ ਲੈਰ ਅਤੇ ਪਿੰਡੂ ਸਿੱਖੀ ਰੈਤਲ ਦਾ ਗਲਪੀ ਚਿੱਤਰ ਹੈ ਮਾਸਟਰ ਤਾਰਾ ਸਿੰਘ ਨੇ ਸਿੱਖ ਇਤਿਹਾਸ ਦੀ ਸ਼ਾਨ ਨੂੰ ਪ੍ਰਗਟਾਉਂਦਿਆਂ ਉਨ੍ਹਾਂ ਕ੍ਰਿਤੀਆਂ ਦਾ ਵੀ ਉਲ্লেখ ਕੀਤਾ ਹੈ ਜੋ ਸਿੱਖ ਸਮਾਜ ਵਿੱਚ ਉਤਪੰਨ ਹੋ ਰਹੀਆਂ ਸਨ। ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਪੰਜਾਬੀ ਨਾਵਲ ਦੇ ਇਤਿਹਾਸ ਦੇ ਇਸ ਪਹਿਲੇ ਦੌਰ 1900 ਤੋਂ ਲੈ ਕੇ 1935 ਵਿੱਚ ਮੁੱਖ ਥੀਮ ਸਿੱਖ ਧਰਮ ਦੀ ਮਹਿਮਾ ਅਤੇ ਸਿੱਖ ਸਮਾਜ ਨੂੰ ਕੁਰਿਤੀਆਂ ਤੋਂ ਸੁਚੇਤ ਕਰਨਾ ਸੀ। ਪੰਜਾਬੀ ਨਾਵਲ ਵਿੱਚ ਇੱਕ ਨਵਾਂ ਦੌਰ ਨਾਨਕ ਸਿੰਘ ਦੇ ਪ੍ਰਵੇਸ਼ ਨਾਲ ਸ਼ੁਰੂ ਹੁੰਦਾ ਹੈ। ਜਿੱਥੇ ਭਾਈ ਵੀਰ ਸਿੰਘ ਅਤੇ ਉਸ ਦੇ ਸਮਕਾਲੀ ਨਾਵਲਕਾਰਾਂ ਦਾ ਕੇਂਦਰੀ ਥੀਮ ਸਿੱਖ ਧਰਮ ਅਤੇ ਸਿੱਖ ਇਤਿਹਾਸ ਦੀ ਗੌਰਵਤਾ ਸੀ ਉੱਥੇ ਨਾਨਕ ਸਿੰਘ ਨੇ ਪੰਜਾਬੀ ਨਾਵਲ ਨੂੰ ਧਰਮ ਦੇ ਘੇਰੇ ਵਿੱਚੋਂ ਕੱਢ ਕੇ ਸਮਾਜਿਕ ਪਿੱਠਭੂਮੀ ਨਾਲ ਜੋੜਿਆ ਉਸ ਦੇ ਨਾਵਲਾਂ ਦੀ ਮੂਲਸੁਰ ਆਦਰਸ਼ਵਾਦੀ ਸੁਧਾਰਵਾਦੀ ਸੀ ਨਾਨਕ ਸਿੰਘ ਪੰਜਾਬੀਆਂ ਦੀ ਸਮਰਤੀ ਵਿੱਚ ਇੰਨਾ ਪ੍ਰਵਾਨ ਸੀ ਕਿ ਉਸ ਨੂੰ ਅੱਜ ਵੀ ਪੰਜਾਬੀ ਦੀ ਨਾਵਲਕਾਰੀ ਦਾ ਪਿਤਾਮਾ ਮੰਨਿਆ ਜਾਂਦਾ ਹੈ ਉਸ ਦੇ ਪ੍ਰਮੁੱਖ ਨਾਵਲਾਂ ਵਿੱਚੋਂ ਚਿੱਟਾ ਲਹੂ ਪਵਿੱਤਰ ਪਾਪੀ ਗਰੀਬ ਦੀ ਦੁਨੀਆ ਨਾਸੂਰ ਆਦਮਖੋਰ ਇੱਕ ਮਿਆਂਨ ਦੋ ਤਲਵਾਰਾਂ ਜੀਵਨ ਸੰਗਰਾਮ ਵਰਣਨ ਕਰਨਯੋਗ ਹਨ ਨਾਨਕ ਸਿੰਘ ਦੇ ਸਮਕਾਲ ਵਿੱਚ ਹੀ ਜਸਵੰਤ ਸਿੰਘ ਕਮਲ ਪੰਜਾਬੀ ਨਾਵਲ ਨੂੰ ਇੱਕ ਨਵਾਂ ਵਿਸਥਾਰ ਦਿੰਦਾ ਰਿਹਾ ਹੈ ਉਸਦੇ ਨਾਵਲ ਮਾਰਕਸਵਾਦੀ ਚੇਤਨਾ ਦੀ ਪਿਠ ਭੂਮੀ ਵਿੱਚੋਂ ਉਸਰਦੇ ਹੋਏ ਸਮਾਜਿਕ ਅਤੇ ਆਰਥਿਕ ਪਰਿਵਰਤਨ ਦੀ ਗੱਲ ਕਰਦੇ ਹਨ ਵਿਚਾਰਧਾਰਾ ਪੱਖੋਂ ਕਮਲ ਨਾਨਕ ਸਿੰਘ ਨਾਲੋਂ ਵੱਖਰਾ ਹੁੰਦਾ ਹੋਇਆ ਵੀ ਉਹ ਅਦਰਸ਼ਵਾਦੀ ਸੋਚ ਨਾਲ ਜੁੜਿਆ ਰਿਹਾ ਹੈ ਪੁਰਨਮਾਸ਼ੀ ਪਾਲੀ ਰਾਤ ਬਾਕੀ ਹੈ ਹਾਣੀ ਲਹੂ ਦੀ ਲੋ ਤੁਸ਼ਾਲੀ ਦੀ ਹੰਸੋ ਉਸ ਦੇ ਪ੍ਰਮੁੱਖ ਨਾਵਲ ਹਨ ਲਹੂ ਦੀ ਲੋ ਨਾਵਲ ਨਕਸਲੀ ਲਹਿਰ ਨਾਲ ਜੁੜਿਆ ਨਾਵਲ ਹੈ ਜਿਸ ਵਿੱਚ ਪੁਲਿਸ ਤਸਦਤ ਅਤੇ ਉਹਨਾਂ ਦੀ ਬੇਰਹਿਮ ਸੋਚ ਦਾ ਗਲਪੀ ਚਿੱਤਰ ਹੈ ਉਸ ਦੇ ਨਾਵਲ ਤੁਸ਼ਾਲੀ ਦੀ ਹੰਸੋ ਨੂੰ ਸਾਹਿਤ ਅਕਾਦਮੀ ਦਾ ਪੁਰਸਕਾਰ ਵੀ ਮਿਲਿਆ ਹੈ ਇਸੇ ਨਾਲ ਸੌਰੀ ਇਸੇ ਕਾਲ ਵਿੱਚ ਸੰਤ ਸਿੰਘ ਸੇਖੋ ਦਾ ਨਾਵਲ ਲਹੂ ਮਿੱਟੀ ਬੜਾ ਚਰਚਿਤ ਨਾਵਲ ਸੀ ਜਿਸ ਵਿੱਚ ਕਿਰਸਾਨੀ ਜੀਵਨ ਦਾ यथार्थवादी ಚಿತ್ರਣ ਸੀ ਇਹੇ ਨਾਵਲ ਜ਼ਿੰਦਗੀ ਦੀ ਲੋ ਵਿੱਚੋਂ ਉਸਰਿਆ ਨਾਵਲ ਹੈ ਬਾਬਾ ਅਸਮਾਨ ਉਸ ਦਾ ਇੱਕ ਹੋਰ ਇਤਿਹਾਸਿਕ ਨਾਵਲ ਹੈ ਅਦਰਸ਼ਵਾਦੀ ਸੋਚ ਨਾਲ ਜੁੜੇ ਨਾਵਲਾਂ ਵਿੱਚੋਂ ਗੁਰਬਖਸ਼ ਸਿੰਘ ਦੇ ਦੋ ਨਾਵਲ ਸਾਹਮਣੇ ਆਏ ਹਨ ਅਣਵਿਆਹੀ ਮਾਂ ਅਤੇ ਰੁੱਖਾਂ ਦੀ ਜੀਰਾਂਦ ਉਸ ਦੇ ਦੋ ਅਜਿਹੇ ਨਾਵਲ ਹਨ ਜਿਨ੍ਹਾਂ ਵਿੱਚ ਪਿਆਰ ਕਬਜ਼ਾ ਨਹੀਂ ਪਹਿਚਾਣ ਹੈ ਦੇ ਸਿਧਾਂਤ ਨੂੰ ਨਾਵਲੀ ਜਗਤ ਰਾਹੀ ਉਸਾਰਿਆ ਗਿਆ ਹੈ ਇਸੇ ਦੌਰ ਦਾ ਚਰਚਿਤ ਨਾਵਲਕਾਰ ਸੁਰਿੰਦਰ ਸਿੰਘ ਨਰੂਲਾ ਹੈ ਜਿਸ ਨੇ ਪੰਜਾਬੀ ਨਾਵਲ ਨੂੰ ਯਥਾਰਥਵਾਦੀ ਲੀਹਾਂ ਉੱਪਰ ਉਸਾਰਿਆ ਹੈ ਉਸ ਦਾ ਬੜਾ ਪ੍ਰਸਿੱਧ ਨਾਵਲ ਪਿਓ ਪੁੱਤਰ ਪੰਜਾਬ ਦੀ ਬਦਲ ਰਹੀ ਜੀਵਨ ਜਾਂਚ ਨੂੰ ਅੰਮ੍ਰਿਤਸਰ ਸ਼ਹਿਰ ਦੇ ਚਰੋਖੇ ਰਾਹੀ ਪ੍ਰਗਟਾਉਂਦਾ ਹੈ ਉਸ ਦੇ ਪ੍ਰਮੁੱਖ ਨਾਵਲਾਂ ਵਿੱਚੋਂ ਰੰਗ ਮਹਿਲ ਸਿੱਲ ਅਲੂਣੀ ਦਿਲ ਦਰਿਆ ਦੀਨ ਤੇ ਦੁਨੀਆ ਬੜੇ ਵਿਚਾਰਨਯੋਗ ਹਨ ਦਿਲ ਦਰਿਆ ਵਿੱਚ ਦੇਸ਼ ਦੀ ਵੰਡ ਦਾ ਬੜਾ ਵਿਵਾਕ ਬਿੰਬ ਹੈ ਨਰੂਲਾ ਆਪਣੇ ਨਾਵਲਾਂ ਦੀ ਪ੍ਰਗਤੀਵਾਦੀ ਸੁਰ ਬਾਰੇ ਕਹਿੰਦਾ ਹੈ ਕਿਸੇ ਵੀ ਸਾਹਿਤਕ ਪੁਸਤਕ ਵਿੱਚੋਂ ਵਿੱਚ ਜਦੋਂ ਤੱਕ ਪ੍ਰਚਲਿਤ ਸਮਾਜਿਕ ਅਤੇ ਆਰਥਿਕ ਹਾਲਾਤ ਦਾ ਦਰਸ਼ਨ ਨਾ ਹੋਵੇ ਉਹ ਅਗਾ ਵਧੂ ਨਹੀਂ ਹੋ ਸਕਦੀ ਉਹ ਸੁਚੇਤ ਤੌਰ ਤੇ ਮਾਰਕਸਵਾਦੀ ਚਿੰਤਨ ਨੂੰ ਸਵੀਕਾਰ ਕਰਨ ਵਾਲਾ ਨਾਵਲਕਾਰ ਹੈ ਇਸੇ ਹੀ ਕਾਲ ਵਿੱਚ ਗੁਰਚਰਨ ਸਿੰਘ ਦਾ ਨਾਵਲ ਵਗਦੀ ਸੀ ਰਾਵੀ ਸੁਰਜੀਤ ਸਿੰਘ ਸੁਰਜੀਤ ਹੰਸ ਦੀ ਮਿੱਟੀ ਦੀ ਢੇਰੀ ਅਤੇ ਜਗਜੀਤ ਬਰਾੜ ਦਾ ਧੁੱਪ ਦਰਿਆ ਦੀ ਦੋਸਤੀ ਪਰੰਪਰਾ ਨਾਲੋਂ ਵੱਖਰੀ ਸੁਰ ਵਾਲੀ ਨਾਵਲ ਹਨ ਜਿਨ੍ਹਾਂ ਨੇ ਮਨੁੱਖੀ ਮਨ ਅੰਦਰਲੇ ਦਵੰਦ ਅਤੇ ਆकांक्षाਵਾਂ ਨੂੰ ਬੜੇ ਕਲਾਤਮਕ ਰੂਪ ਵਿੱਚ ਉਸਾਰਨ ਦਾ ਯਤਨ ਕੀਤਾ ਹੈ ਇਹ ਨਾਵਲ ਪੰਜਾਬੀ ਨਾਵਲਕਾਰੀ ਦੇ ਅਦਰਸ਼ਵਾਦੀ ਚਿੱਤਰਣ ਤੋਂ ਵੱਖਰੇ ਮਨੁੱਖ ਦੀ ਲਗੂਤਾ ਉੱਪਰ ਕੇਂਦ੍ਰਿਤ ਹਨ ਪੰਜਾਬੀ ਨਾਵਲ ਦੇ ਕਾਲਖੰਡ ਵਿੱਚ ਨਰਿੰਦਰ ਪਾਲ ਸਿੰਘ ਦਾ ਯੋਗਦਾਨ ਗੁਣਾਤਮਕ ਤੇ ਗਿਣਾਤਮਕ ਪੱਖੋਂ ਕਾਫੀ ਰਿਹਾ ਹੈ ਉਹ ਪੰਜਾਬੀ ਨਾਵਲ ਨੂੰ ਇਤਿਹਾਸ ਚੇਤਨਾ ਨਾਲ ਪ੍ਰਮਾਣਿਕ ਰੂਪ ਵਿੱਚ ਜੋੜਨ ਵਾਲਾ ਨਾਵਲਕਾਰ ਕਿਹਾ ਜਾ ਸਕਦਾ ਹੈ ਉਸਨੇ ਸਿੱਖ ਇਤਿਹਾਸ ਨਾਲ ਸੰਬੰਧਿਤ ਆਪਣੇ ਚਾਰ ਨਾਵਲਾਂ ਨੂੰ ਇੱਕ ਪੁਸਤਕ ਰੂਪ ਵਿੱਚ ਇਕੱਤਰ ਕਰਕੇ ਸਿਰ ਦੀਜੇ ਕਾਨ ਨਾ ਕੀਜੇ ਨਾਮ ਹੇਠ ਛਾਪਿਆ ਹੈ ਉਸਦੇ ਦੂਜੇ ਨਾਵਲ ਟਾਪੂ ਅਮਨਦੇਰਾ ਪੁੰਨਿਆ ਕੀ ਮਸਿਆ ਵਰਣਨਯੋਗ ਹਨ ਉਸ ਦਾ ਨਾਵਲ ਬਾ ਮੁਲਾਹਜ਼ਾ ਹੋਸ਼ਿਆਰ ਇਸ ਗੱਲੋਂ ਬੜਾ ਚਰਚਿਤ ਸੀ ਕਿਉਂਕਿ ਇਸ ਵਿੱਚ ਮਨੁੱਖੀ ਜੀਵਨ ਦਾ ਜੋ ਵਿਕਰਾਲ ਰੂਪ ਸਾਹਮਣੇ ਆ ਰਿਹਾ ਹੈ ਉਸ ਨੂੰ ਬੜੇ ਵਿਬਾਕ ਢੰਗ ਨਾਲ ਪ੍ਰਸਤੁਤ ਕੀਤਾ ਗਿਆ ਹੈ ਇਸੇ ਦੌਰ ਖੰਡ ਵਿੱਚ ਸੋਨ ਸਿੰਘ ਸੀਤਲ ਦਾ ਨਾਵਲ ਯੁੱਗ ਬਦਲ ਗਿਆ ਅਤੇ ਤੂਤਾਂ ਵਾਲਾ ਖੂਹ ਬੜੇ ਪ੍ਰਵਾਨ ਹੋਏ ਹਨ ਕਿਉਂਕਿ ਇਹਨਾਂ ਵਿੱਚ ਕਿਸਾਨੀ ਜੀਵਨ ਦੀ ਟੁੱਟ ਭੱਜ ਨੂੰ ਤੁਰ ਅੰਦਰੋਂ ਪਛਾਣਿਆ ਗਿਆ ਹੈ ਉਸ ਦੇ ਹੋਰ ਨਾਵਲ ਜੰਗ ਤੇ ਅਮਨ ਇਚੋਗਲ ਨੈਰ ਤੱਕ ਦੀਵੇ ਦੀ ਲੋ ਮੁੱਲ ਦਾ ਮਾਸ ਅੰਨੀ ਸੁੰਦਰਤਾ ਵਰਣਨ ਯੋਗ ਹਨ ਇਸੇ ਕਾਲ ਵਿੱਚ ਕਰਤਾਰ ਸਿੰਘ ਦੁੱਗਲ ਭਾਵੇਂ ਕਹਾਣੀਕਾਰ ਵਜੋਂ ਉੱਭਰਿਆ ਪਰ ਉਸਦੇ ਨਾਵਲ ਵੀ ਪੰਜਾਬੀ ਨਾਵਲ ਨੂੰ ਨਵਾਂ ਰੰਗ ਦਿੰਦੇ ਰਹੇ ਆਂਦਰਾ ਨਉ ਤੇ ਮਾਸ ਇੱਕ ਦਿਲ ਵਿਕਾਊ ਹੈ ਹਾਲ ਮਰੀਦਾਂ ਦਾ ਮਾਪਿਓ ਜਾਏ ਅਤੇ ਫੁੱਲਾਂ ਦਾ ਸਾਥ ਵਰਨਨਯੋਗ ਹਨ ਦੁੱਗਲ ਸੱਭਿਆਚਾਰਕ ਏਕਤਾ ਭਾਈਚਾਰੇ ਅਤੇ ਮਨੁੱਖੀ ਦਰਦ ਨੂੰ ਪਛਾਣਨ ਵਾਲਾ ਨਾਵਲਕਾਰ ਹੈ ਪੰਜਾਬੀ ਨਾਵਲ ਦੇ ਜਾਣੇ ਪਛਾਣੇ ਚਰਿੱਤਰ ਤੋਂ ਵੱਖਰੇ ਰੂਪ ਵਿੱਚ ਉੱਭਰਿਆ ਇੱਕ ਹੋਰ ਨਾਵਲਕਾਰ ਮੋਹਨ ਕਾਲੋ ਹੈ ਜਿਸਨੇ ਆਪਣੀ નિਸ਼ੰਗਤਾ ਅਤੇ ਸਿੱਖੇ ਕਟਾਕਸ਼ ਰਾਹੀ ਪੰਜਾਬੀ ਨਾਵਲ ਵਿੱਚ ਨਵੀਂ ਸੁਰ ਪੈਦਾ ਕੀਤੀ ਸੀ ਉਸ ਦਾ ਨਾਵਲ ਬੇੜੀ ਤੇ ਬਰੇਤਾ ਮਛਲੀ ਇੱਕ ਦਰਿਆ ਦੀ ਪਰਦੇਸੀ ਰੁਖ ਗੋਰੀ ਨਦੀ ਦਾ ਗੀਤ ਬਾਰਾਂਦਰੀ ਦੀ ਰਾਣੀ ਅਤੇ ਕਾਲੀ ਮਿੱਟੀ ਵਰਣਨਯੋਗ ਹਨ ਉਸ ਦੇ ਨਾਵਲਾਂ ਵਿੱਚ ਕਈ ਵਾਰੀ ਨਿਜਕ ਬਿਆਨ ਪਾਠਕਾਂ ਨੂੰ ਅਸ਼ਲੀਲ ਵੀ ਪ੍ਰਤੀਤ ਹੋਣ ਲੱਗਦਾ ਹੈ ਹਰਨਾਮਦਾਸ ਸਹਿرائی ਇਤਿਹਾਸਕ ਨਾਵਲਾਂ ਦੀ ਲੜੀ ਵਿੱਚ ਪਛਾਣਯੋਗ ਨਾਵਲਕਾਰ ਹੈ ਲੋਗੜ ਸਬਰਾਵਾ ਅਨੂਪਕੌਰ ਉਸਦੇ ਇਤਿਹਾਸਕ ਨਾਵਲ ਹਨ ਸਫੈਦ ਪੋਸ਼ ਪਥਕ ਸਤਰੰਗ ਡਾਚੀ ਅਤੇ ਗਲੀ ਮਹੱਲੇ ਦੇ ਲੋਕ ਸਮਾਜਿਕ ਪਿਠ ਭੂਮੀ ਨਾਲ ਜੁੜੇ ਹੋਏ ਹਨ ਪੰਜਾਬੀ ਨਾਵਲ ਦੇ ਇਸ ਪ੍ਰਵਾਹ ਵਿੱਚ ਕੇਸਰ ਸਿੰਘ ਦਾ ਜੰਗੀ ਕੈਦੀ ਕਿਰਪਾਲ ਸਿੰਘ ਕਸੇਲ ਦਾ ਵਾਰਡ ਨੰਬਰ 10 ਦਿਵਿੰਦਰ ਸਤਿਆਰਥੀ ਦਾ ਘੋੜਾ ਬਾਦਸ਼ਾਹ ਅਤੇ ਹਰੀ ਸਿੰਘ ਦਿਲਬਰ ਦਾ ਬਾ ਜਿੰਨਾਂ ਦੀ ਪਕੜੀਏ ਵਰਣਨਯੋਗ ਨਾਵਲੀ ਕਿਰਤਾ ਹਨ ਪੰਜਾਬੀ ਨਾਵਲ ਦੇ ਇਤਿਹਾਸ ਵਿੱਚ ਗੁਰਦਿਆਲ ਸਿੰਘ ਸੁਰਜੀਤ ਸਿੰਘ ਸੇਠੀ ਨਰਿੰਜਨ ਤਸਨੀਮ ਦਲੀਪਕੌਰ ਦਿਵਾਨਾ ਅਤੇ ਸੁਖਬੀਰ ਦਾ ਪਰਵੇਸ਼ ਬੜਾ ਮੁੱਲਵਾਨ ਹੈ ਗੁਰਦਿਆਲ ਸਿੰਘ ਦੇ ਨਾਵਲਾਂ ਵਿੱਚ ਭੂਮੀਹੀਣ ਅਤੇ ਛੋਟੀ ਕਿਸਾਨੀ ਦੇ ਦੁਖਾਂਤ ਨੂੰ ਪ੍ਰਗਟਾਇਆ ਹੈ ਇਸੇ ਕਰਕੇ ਉਸ ਨੂੰ ਅਣਹੋਈਆਂ ਦਾ ਮੁੱਦਾ ਹੀ ਕਿਹਾ ਜਾਂਦਾ ਹੈ ਗੁਰਦਿਆਲ ਸਿੰਘ ਦੀ ਵਿਸ਼ੇਸ਼ਤਾ ਇਹ ਹੈ ਕਿ ਉਸਨੇ ਪਹਿਲੀ ਵਾਰੀ ਅਣਗੋਲੇ ਵਿਅਕਤੀਆਂ ਦੇ ਦਰਦ ਵਿੱਚੋਂ ਸਮਾਜਿਕ ਅਣਹੋਈਆਂ ਅਣਹੋਣੀਆਂ ਦਾ ਬਿੰਬ ਉਸਾਰਿਆ ਹੈ ਗੁਰਦਿਆਲ ਸਿੰਘ ਦੀ ਵਿਸ਼ੇਸ਼ਤਾ ਇਹ ਹੈ ਕਿ ਉਸਨੇ ਪਹਿਲੀ ਵਾਰੀ ਅਣਗੋਲੇ ਵਿਅਕਤੀਆਂ ਦੇ ਦਰਦ ਵਿੱਚੋਂ ਸਮਾਜਿਕ ਅਣਹੋਣੀਆਂ ਦਾ ਬਿੰਬ ਉਸਾਰਿਆ ਹੈ ਮੜੀ ਦਾ ਦੀਵਾ ਅਦ ਚੰਨਨੀ ਰਾਤ ਅਣਹੋਏ ਆਥਣ ਉੱਗਣ ਅੰਨੇ ਘੋੜੇ ਦਾ ਦਾਨ ਉਸਦੇ ਪ੍ਰਮੁੱਖ ਨਾਵਲ ਹਨ ਗੁਰਦਿਆਲ ਸਿੰਘ ਦੀ ਬਿਰਤਾਂਤ ਚੇਤਨਾ ਜਿੱਥੇ ਲਕੀਰੀ ਪਸਾਰ ਵਾਲੀ ਹੈ ਉੱਥੇ ਸੁਰਜੀਤ ਸਿੰਘ ਸੇਠੀ ਅਤੇ ਨਰਿੰਜਨ ਤਸਨੀਮ ਪੱਛਮੀ ਨਾਵਲੀ ਸ਼੍ਰੇਣੀਆਂ ਤੋਂ ਪ੍ਰਭਾਵਿਤ ਹਨ ਸੁਰਜੀਤ ਸਿੰਘ ਸੇਠੀ ਨੇ ਚੇਤਨਾ ਪ੍ਰਵਾਹ ਸ਼ੈਲੀ ਰਾਹੀ ਮਨੁੱਖੀ ਮਨਾਂ ਅੰਦਰ ਝਾਤ ਪਾ ਕੇ ਉਹਨਾਂ ਦੇ ਦਰਦ ਦੀ ਕਥਾ ਉਸਾਰੀ ਹੈ ਇੱਕ ਖਾਲੀ ਪਿਆਲਾ ਆਬਰਾ ਕਿਤਾਬਰਾ ਕੱਲ ਵੀ ਸੂਰਜ ਨਹੀਂ ਚੜੇਗਾ ਉਸ ਦੇ ਪ੍ਰਸਿੱਧ ਨਾਵਲ ਹਨ ਇੱਕ ਖਾਲੀ ਪਿਆਲਾ ਵਿੱਚ ਮਨੋਵਿਸ਼ਲੇਸ਼ਣ ਵਿਧੀ ਨੂੰ ਅਪਣਾਇਆ ਗਿਆ ਹੈ ਅਤੇ ਡਾਇਰ ਦੀ ਮਨੋਵਸਥਾ ਨੂੰ ਚਿਤਰਾਇਆ ਗਿਆ ਹੈ ਨਰਿੰਜਨ ਤਸਨੀਮ ਨੇ ਪੰਜਾਬੀ ਵਿੱਚ ਤਰੇੜਾਂ ਤੇ ਰੂਪ ਕਸਕ ਪਰਛਾਵੇਂ ਰੇਤਛਲ ਅਜਨਬੀ ਲੋਕ ਸਵੇਰ ਹੋਂ ਤੱਕ ਇੱਕ ਹੋਰ ਸੌਰੀ ਇੱਕ ਰੋ ਸੌਰੀ ਇੱਕ ਹੋਰ ਨਵਾਂ ਸਾਲ ਅਤੇ ਗਵਾਚੇ ਅਰਥ ਨਾਵਲ ਲਿਖੇ ਹਨ ਤਸਨੀਮ ਦੀ ਗਲਪ ਚੇਤਨਾ ਵਿੱਚ ਮਨੁੱਖੀ ਰਿਸ਼ਤਿਆਂ ਦੀ ਟੁੱਟ-ਭੱਜ ਅਤੇ ਔਰਤ-ਮਰਦ ਦੇ ਰਿਸ਼ਤਿਆਂ ਨੂੰ ਬੜੀ ਸ਼ਿੱਦਤ ਨਾਲ ਪੇਸ਼ ਕੀਤਾ ਗਿਆ ਹੈ। ਸੇਠੀ ਅਤੇ ਤਸਨੀਮ ਨੇ ਪੰਜਾਬੀ ਨਾਵਲ ਦੇ ਪਰੰਪਰਾਗਤ ਮੁਹਾਵਰੇ ਨੂੰ ਇੱਕ ਨਵੇਂ ਪਵਿੱਖ ਨਾਲ ਜੋੜਿਆ ਹੈ। ਸੁਰਿੰਦਰ ਜੋਰ ਨੇ ਆਪਣੇ ਨਾਵਲਾਂ ਦੇ ਚਰੋਖੇ ਵਿੱਚੋਂ ਉੱਪਰਲੀ ਸ਼੍ਰੇਣੀ ਦੇ ਜੀਵਤ ਵਿਲਾਸ ਨੂੰ ਪ੍ਰਗਟਾਇਆ ਹੈ। ਰਾਤਾਂ ਦੀ ਧੂੜ ਟੁੱਟਿਆ ਤੰਦਾ ਟੁੱਟੀਆਂ ਤੰਦਾ ਅਤੇ ਮੋਈ ਰੁੱਤ ਉਸਦੇ ਚਰਚਿਤ ਨਾਵਲ ਹਨ ਸੁਖਬੀਰ ਪੰਜਾਬੀ ਨਾਵਲ ਵਿੱਚ ਇੱਕ ਅਜੀਹਾ ਹਸਤਾਖਰ ਹੈ ਜਿਸਨੇ ਮਹਾਨਗਰੀ ਚੇਤਨਾ ਨੂੰ ਆਧਾਰ ਬਣਾ ਕੇ ਮਨੁੱਖੀ ਹੋਣ ਦੇ ਸੰਕਟ ਨੂੰ ਨਵੇਂ ਪ੍ਰਸੰਗਾ ਰਾਹੀ ਉਸਾਰਿਆ ਹੈ ਸੜਕਾਂ ਤੇ ਕਮਰੇ ਗਰਦਿਸ਼ ਪਾਣੀ ਤੇ ਪੁਲ ਉਸਦੇ ਬੜੇ ਅਹਿਮ ਨਾਵਲ ਹਨ ਮਹੀਪ ਸਿੰਘ ਦਾ ਨਾਵਲ ਇਹ ਵੀ ਨਹੀਂ ਸੁਖਬੀਰ ਦੇ ਨਾਵਲ ਸੜਕਾਂ ਤੇ ਕਮਰੇ ਵਾਂਗ ਮਹਾਨਗਰ ਵਿੱਚ ਰੁੱਲ ਰਹੀ ਮਾਨਵੀ ਜ਼ਿੰਦਗੀ ਦਾ ਤਰਾਸਦ ਪੱਖ ਉਸਾਰਦਾ ਹੈ ਗੁਰਦਿਆਲ ਸਿੰਘ ਦੀ ਨਾਵਲੀ ਪਰੰਪਰਾ ਨੂੰ ਵਿਸਥਾਰ ਦੇਣ ਵਾਲੇ ਨਾਵਲਕਾਰਾਂ ਵਿੱਚੋਂ ਰਾਮ ਸਰੂਪ ਅਣਖੀ ਅਤੇ ਕਰਮਜੀਤ ਕੁੱਸਾ ਨੇ ਸੋਰੀ ਕਰਮਜੀਤ ਕੁੱਸਾ ਦੇ ਨਾਮ ਵਰਣਨਯੋਗ ਹਨ ਅਣਖੀ ਦੇ ਪ੍ਰਮੁੱਖ ਨਾਵਲਾਂ ਵਿੱਚੋਂ ਕੋਠੇ ਖੜਕ ਸਿੰਘ ਅਤੇ ਪ੍ਰਤਾਪੀ ਬੜੇ ਚਰਚਿਤ ਰਹੇ ਹਨ ਕੋਠੇ ਖੜਕ ਸਿੰਘ ਨਾਵਲ ਮਾਲਵੇ ਦੇ ਲੋਕਾਂ ਦੀ ਪੀੜੀ ਦਰ ਪੀੜੀ ਚਲੀ ਆ ਰਹੀ ਤਰਸਦੀ ਦਾ ਚਿੱਤਰਣ ਹੈ ਕਰਮਜੀਤ ਸਿੰਘ ਕੁਸਾ ਨੇ ਗੁਰਦਿਆਲ ਸਿੰਘ ਵਾਂਗ ਭੂਮੀਹੀਣ ਟੁੱਟ ਰਹੀ ਜਮਾਤ ਦਾ ਦਰਦ ਉਸਾਰਿਆ ਹੈ ਉਸਦੇ ਨਾਵਲ ਰੋਹੀ ਬਿਆਬਾਨ ਰਾਤ ਦੇ ਰਾਹੀ ਬੁਰਕਿਆਂ ਵਾਲੇ ਵਰਣਨਯੋਗ ਹਨ ਉਸਨੇ ਆਪਣੇ ਨਾਵਲਾਂ ਵਿੱਚ ਉਹਨਾਂ ਵਿਅਕਤੀਆਂ ਦੀ ਹੋਂਦ ਨੂੰ ਚਿੱਤਰਿਆ ਹੈ ਜਿਹੜੇ ਅਣਚਾਹੇ ਦੁਖਾਂਤ ਦਾ ਭਾਗੀ ਬਣਾ ਦਿੰਦੇ ਬਣਾ ਦਿੱਤੇ ਜਾਂਦੇ ਹਨ ਇੱਕ ਵਾਰ ਦੁਬਾਰਾ ਰਿਪੀਟ ਕਰ ਲੈਣੇ ਆ ਉਸਦੇ ਨਾਵਲ ਰੋਹੀ ਬਿਆਬਾਨ ਰਾਤ ਦੇ ਰਾਹੀ ਬਰਕਿਆਂ ਵਾਲੇ ਵਰਣਨ ਯੋਗ ਹਨ ਉਸਨੇ ਆਪਣੇ ਨਾਵਲਾਂ ਵਿੱਚ ਉਹਨਾਂ ਵਿਅਕਤੀਆਂ ਦੀ ਹੋਂਦ ਨੂੰ ಚಿತ್ರਿਆ ਹੈ ਜਿਹੜੇ ਅਣਚਾਹੇ ਦੁਖਾਂਤ ਦਾ ਭਾਗੀ ਬਣਾ ਦਿੱਤੇ ਜਾਂਦੇ ਹਨ ਪੰਜਾਬੀ ਨਾਵਲ ਦੇ ਖੇਤਰ ਵਿੱਚ ਇਸਤਰੀ ਨਾਵਲਕਾਰਾਂ ਦਾ ਵੀ ਬੜਾ ਯੋਗਦਾਨ ਹੈ ਅਮ੍ਰਿਤਾ ਪ੍ਰੀਤਮ ਭਾਵੇਂ ਮੂਲ ਰੂਪ ਵਿੱਚ ਕਵਿਤਰੀ ਹੈ ਪਰੰਤੂ ਉਸਨੇ ਆਪਣੇ ਪ੍ਰਗਿਤਕ ਚੇਤਨਾ ਰਾਹੀ ਪਾਤਰਾਂ ਦੇ ਮਨੋ ਰੋਗਾਂ ਦੀ ਡੂੰਗੀ ਤਲਾਸ਼ ਕੀਤੀ ਹੈ ਉਸਦੇ ਨਾਵਲ ਡਾਕਟਰ ਦੇਵ ਚੱਕ ਨੰਬਰ 36 ਪੂਰੋ ਪਿੰਜਰ 1 सी ਅਨੀਤਾ ਦਿੱਲੀ ਦੀਆਂ ਗਲੀਆਂ ਵਰਣਨਯੋਗ ਹਨ ਅਜੀਤ ਅਜੀਤ ਕੌਰ ਦੇ ਨਾਵਲ ਧੁੱਪ ਵਾਲਾ ਸ਼ਹਿਰ ਪੋਸਟ ਮਾਟਮ ਫालतू ਔਰਤ ਮਰਿਆਦਾ ਦੇ ਘੇਰੇ ਨੂੰ ਉਲੰਘ ਰਹੀ ਔਰਤ ਦੇ ਕਰਮ ਪ੍ਰਤੀ ਕਰਮ ਨੂੰ ਪ੍ਰਗਟਾਉਂਦੇ ਹਨ ਦਲੀਪਕੌਰ ਦਿਵਾਨਾ ਦੇ ਨਾਵਲ ਇਨ੍ਹਾਂ ਦੋਹਾਂ ਨਾਰੀ ਨਾਵਲਕਾਰਾਂ ਨਾਲੋਂ ਵਧੇਰੇ ਪ੍ਰਮਾਣਿਕ ਰੂਪ ਵਿੱਚ ਔਰਤ ਦੀ ਤਰਸਦ ਸੰਵੇਦਨਾ ਨੂੰ ਸਮਾਜਿਕ ਪਿਠਭੂਮੀ ਵਿੱਚ ਵਿਚਾਰਦੇ ਹਨ ਉਸਦੇ ਨਾਵਲ ਇਹ ہمارا ਜੀਵਨ ਇਹ ہمارا ਜੀਵਨਾ ਸੋਰੀ ਉਸਦੇ ਨਾਵਲ ਇਹ ہمارا ਜੀਵਨਾ ਅਗਨੀ ਪ੍ਰੀਖਿਆ ਹਸਤਾਖਰ ਪੈੜ ਚਾਲ ਜ਼ਿੰਮੀ ਪੁੱਛੈ ਅਸਮਾਨ ਲੰਗ ਗਏ ਦਰਿਆ ਬੜੇ ਪ੍ਰਸਿੱਧ ਹਨ ਪੰਜਾਬੀ ਨਾਵਲ ਦੇ ਇਤਿਹਾਸ ਵਿੱਚ ਜਿਹੜੇ ਨਵੇਂ ਚਿਹਰੇ ਸਾਹਮਣੇ ਆਏ ਹਨ ਉਹਨਾਂ ਵਿੱਚੋਂ ਨਛੱਤਰ ਸਿੰਘ ਬੁੱਢੀ ਸਦੀ ਦਾ ਮਨੁੱਖ ਜਸਬੀਰ ਭੁੱਲਰ ਚਾਬੀਆਂ ਵਾਲੇ ਕਿਡਾਉਣੇ ਜਿੰਦਰ ਸਿੰਘ ਪੰਜਾਬ 84 ਦੇ ਨਾਮ ਵਰਣਨਯੋਗ ਹਨ ਇਸੇ ਤਰ੍ਹਾਂ ਮਿੱਤਰ ਸੈਨ ਮੀਤ ਨੇ ਕਟੈਰਾ ਤਫਤੀਸ਼ ਅਤੇ ਇਕਬਾਲ ਦੀਪ ਸੋਚ ਗ੍ਰੈਨ ਨਾਵਲ ਲਿਖੇ ਹਨ 옴प्रकाश गासो ने सपने ते संस्कार पंचनाद अते 33 हवा ਨਾਵਲਾਂ ਰਾਹੀ ਮਾਲਵੇ ਅੰਚਲ ਦੀ ਰੈਤਲ ਨੂੰ ਪ੍ਰਗਟਾਇਆ ਹੈ ਪ੍ਰਵਾਸੀ ਲੇਖਕਾਂ ਵਿੱਚੋਂ ਸਵਰਨ ਚੰਦਨ ਦਾ ਨਾਂ ਵਿਸ਼ੇਸ਼ ਵਰਣਨੀ ਯੋਗ ਹੈ ਜਿਸਨੇ ਪ੍ਰਵਾਸ ਨੂੰ ਆਧਾਰ ਬਣਾ ਕੇ ਉਥੋਂ ਦੇ ਲੋਕਾਂ ਦੇ ਦੁੱਖ ਦਰਦ ਦੀ ਕਥਾ ਉਸਾਰੀ ਹੈ ਕੰਜਕਾ ਨਾਵਲ ਜਿਸ ਦਾ ਸੌਰੀ ਕੰਜਕਾ ਨਾਵਲ ਇਸ ਦਾ ਜੀਵੰਤ ਪਰਮਾਨ ਹੈ ਦਰਸ਼ਨ ਧੀਰ ਨੇ ਵੀ ਪ੍ਰਵਾਸੀ ਪੰਜਾਬੀ ਨਾਵਲ ਵਿੱਚ ਪ੍ਰਵਾਸ ਜੀਵਨ ਬਾਰੇ ਉਲੇਖ ਆਪਣੇ ਨਾਵਲ ਸੰਘਰਸ਼ ਵਿੱਚ ਕੀਤਾ ਹੈ ਪ੍ਰਵਾਸੀਆਂ ਵਿੱਚੋਂ ਉਹ ਨਾਵਲ ਬੜੇ ਪ੍ਰਮਾਣਿਕ ਹਨ ਜੋ ਪਾਕਿਸਤਾਨ ਵਿੱਚ ਫਖਜ਼ ਜ਼ਮਾਨ ਨੇ ਲਿਖੇ ਹਨ ਸੋਰੀ ਇੱਕ ਵਾਰ ਦੁਬਾਰਾ ਤੋਂ ਰਿਪੀਟ ਕਰਾਂਗਾ ਪ੍ਰਵਾਸੀਆਂ ਵਿੱਚੋਂ ਉਹ ਨਾਵਲ ਬੜੇ ਪ੍ਰਮਾਣਿਕ ਹਨ ਜੋ ਪਾਕਿਸਤਾਨ ਵਿੱਚ ਫਖਰ ਜ਼ਮਾਨ ਨੇ ਲਿਖੇ ਹਨ ਸੱਤ ਗਵਾਚੇ ਲੋਕ ਇੱਕ ਮਰੇ ਬੰਦੇ ਦੀ ਕਹਾਣੀ ਬੰਦੀਵਾਨ ਉਸਦੇ ਅਰਥ ਭਰਪੂਰ ਨਾਵਲ ਹਨ ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਪੰਜਾਬੀ ਨਾਵਲ ਨੇ ਆਪਣੀ ਇੱਕ ਸਦੀ ਵਿੱਚ ਅਹਿਮ ਪ੍ਰਾਪਤੀਆਂ ਕੀਤੀਆਂ ਹਨ ਅਤੇ ਇਸ ਦਾ ਪਵਿੱਕ ਬੜਾ ਰੋਸ਼ਨਮਈ ਹੈ ਧੰਨਵਾਦ ਜੀ ਆਪਣੀ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਹੁੰਦੀ ਹੈ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਮੈਂ ਤੁਹਾਡਾ ਆਪਣਾ ਯੋਗੇਸ਼ ਕੁਮਾਰ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਕਰ ਦਿਓ ਮੈਂ ਫਿਰ ਮਿਲਾਂਗਾ ਤੁਹਾਨੂੰ ਨੈਕਸਟ ਅਗਲੀ ਵੀਡੀਓ ਵਿੱਚ ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਸਤਿ ਸ੍ਰੀ ਅਕਾਲ ਜੈ ਸ਼੍ਰੀ ਰਾਮ ਵੰਦੇ ਮਾਤਰਮ ਜੈ ਹਿੰਦ